ਭੈਣ ਜੀ, ਤੁਸੀਂ ਮੇਰੇ ਤੇ ਲਾਉਂਦੇ ਨਾ ਇਲਜ਼ਾਮ ਵੀ ਤੂੰ ਹੀ ਵਾੜਿਆ ਵਾ, ਤੇ ਹੁਣ ਮੈਂ ਹੀ ਕੱਢਦੀ ਇਹਨੂੰ, ਵੇਖਦੀ ਭਲਾ ਕਿੱਦਾਂ ਨਹੀਂ ਨਿਕਲਦੀ ਹੈਗੀ।
ਤੇ ਤੂੰ ਵਾੜਿਆ, ਕੱਢ।
ਆਹੋ, ਤੇ ਕੱਢਦੀ ਮੈਂ। ਉੱਠ ਭੈਣ, ਕੌਣ ਆ ਤੂੰ? ਕੀ ਤੇਰਾ ਨਾਮ ਆ? ਕਿੱਦਾਂ ਬੈੱਡ ਤੇ ਪਈ ਆ?
ਇਹ ਤੁਹਾਨੂੰ ਲੱਗਦਾ ਸਾਰੇ ਟੱਬਰ ਨੂੰ ਸ਼ਦਾ ਹੋ ਗਿਆ ਵਾ। ਇੱਕੋ ਗੱਲ ਨੂੰ ਤੁਸੀਂ ਬਾਰ-ਬਾਰ ਕਰੀ ਜਾਣ ਡੇ ਹੋ। ਤੁਸੀਂ ਤਾਂ ਠਾ ਲਿਆ ਇਦਾਂ ਕਿ ਮੇਰਾ ਧੜਾਕਾ ਕੱਢ ਕੇ ਰੱਖਤਾ ਬੰਦੇ ਨੂੰ, ਭਾਵੇਂ ਕੁੱਖ ਹੋ ਜੇ। ਦੱਸੋ।
ਆਹੋ, ਏਡਾ ਧੜਾਕਾ ਨਿਕਲਣ ਡਿਆ ਤੁਹਾਡਾ ਇੱਥੇ।
ਆਹੋ, ਸਵਾ ਮਹੀਨੇ ਦੀ ਸਭ ਧੜਾਕਾ ਨਿਕਲ ਗਿਆ ਇਹਦਾ।
ਆਹੋ,
ਤੁਹਾਨੂੰ ਨੀ ਮੈਂ ਬੁਲਾਉਂਦੀ, ਜਿੰਨਾ ਮੈਂ ਗੱਲ ਕਰਨ ਡਈ ਨਾ, ਉਹਨਾਂ ਕਰਨ ਡਈ। ਤੁਸੀਂ ਦੱਸੋ ਕਿ ਤੁਹਾਨੂੰ ਕੀ ਕੰਮ ਹੈ?
ਹਾਂਜੀ ਮੈਡਮ ਜੀ, ਤੁਸੀਂ ਹੁਣ ਉਦੋਂ ਦੇ ਆਣ ਕੇ ਬੈਠੇ ਜੇ ਤੇ ਕੀ ਗੱਲ, ਗਏ ਨਹੀਂ ਆਪਣੇ ਘਰ?
ਤੇ ਆਪਣੇ ਘਰ ਹੀ ਬੈਠੀ ਆ।
ਆ ਆਪਣੇ ਘਰ ਵਾ।
ਤੁਹਾਡੇ ਸਾਰੇ ਟੱਬਰ ਦੇ ਦਿਮਾਗ 'ਚ ਨੁਕਸ ਪੈ ਗਿਆ ਵਾ। ਚਾਚਾ ਜੀ ਨਾਲ ਮੇਰੀ ਸਾਰੀ ਗੱਲ ਹੋ ਗਈ ਹੈ ਨਾ, ਬਾਕੀ ਸਾਰੇ ਪ੍ਰੂਫਾਂ ਦੀ ਗੱਲ ਹੋ ਗਈ ਹੈ। ਪ੍ਰੂਫ ਵੀ ਮੇਰੇ ਆਉਣ ਵਾਲੇ, ਇੱਕ ਦੋ ਪ੍ਰੂਫ ਮੈਂ ਵਿਖਾ
ਮੈਨੂੰ ਕੀ ਪਤਾ ਚਾਚੇ ਨਾਲ ਕੀ ਗੱਲ ਹੋਈ, ਮੇਰੇ ਨਾਲ ਕਿਹੜੀ ਗੱਲ ਹੋਈ ਆ, ਮੈਨੂੰ ਕੀ ਪਤਾ ਤੁਸੀਂ ਕੌਣ ਜੇ ਤੇ ਕੌਣ ਨਹੀਂ।
ਤੁਹਾਨੂੰ ਕਾਹਦੇ ਵਾਸਤੇ ਦੱਸਾਂ? ਤੁਸੀਂ ਕੀ ਸਾਡੇ ਘਰ ਦੇ
ਤੇ ਕਿਉਂ, ਕੀ ਗੱਲ, ਮੇਰੀ ਦਰਾਣੀ ਜਠਾਣੀ ਆ, ਮੇਰੀ ਦਰਾਣੀ, ਸਾਡਾ ਇੱਕ ਟੱਬਰ ਆ। ਅਜੇ ਜਿਹੜਾ ਜਿਹਨੂੰ ਤੂੰ ਦੱਸਿਆ ਉਹਦਾ ਸਾਡਾ ਸ਼ਰੀਕੇ ਚ ਚਾਚਾ ਤਾਂ ਵੀ ਲੱਗਦਾ ਦੇਰ ਜੇਠ, ਅਸੀਂ ਤਾਂ ਇੱਕੋ ਟੱਬਰ ਵਾਂ।
ਇੱਕੋ ਟੱਬਰ ਤਾਂ ਹੁਣ ਤੁਹਾਨੂੰ ਮੈਂ ਕੱਲੇ ਕੱਲੇ ਜੀ ਨੂੰ ਸਾਈਨ ਕਰਕੇ ਦਵਾਂ?
ਤੇ ਦੋ ਨਾ ਫਿਰ, ਫਿਰ ਪਤਾ ਲੱਗੂ ਕੌਣ ਆ ਤੇ ਕੌਣ ਨਹੀਂ ਆ। ਐਵੇਂ ਆਣ ਕੇ ਬੈਠੇ ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ?
ਵਾਹਵਾ ਦੋ ਦਿਨ ਹੋ ਗਏ ਆਏ ਨਹੀਂ ਨਾ ਤੇ ਟੈਨਸ਼ਨ ਮੁੱਕੀ ਸੀ ਤੇ ਸੱਦ ਲਿਆ ਹੋਣਾ, ਤੁਹਾਡਾ ਜੀ ਨਹੀਂ ਲੱਗਣ ਡਿਆ ਹੋਣਾ ਇੱਥੇ।
ਆਹੋ, ਨਹੀਂ ਲੱਗਦਾ ਮੇਰਾ ਜੀ।
ਉਹ ਤੇ ਮੇਰੀ ਗੱਲ ਸੁਣੋ, ਉਹ ਤੇ ਮੇਰੇ ਦੁਆਲੇ ਹੋਣ ਡਈ ਵੀ ਤੂੰ ਬੂਹਾ ਖੋਲ੍ਹਿਆ ਛੱਡ ਕੇ ਤੇ ਆਣ ਕੇ ਤੇ ਉਹਨੂੰ ਅੰਦਰ ਵਾੜ ਲਿਆ ਵਾ।
ਅੱਛਾ, ਜੇ ਤੁਸੀਂ ਬੂਹਾ ਨਾ ਖੋਲਦੇ ਮੈਂ ਫਿਰ ਨਹੀਂ ਆਉਣਾ?
ਤੇ ਫਿਰ ਕਿੱਥੋਂ ਆ ਜਾਣਾ? ਕੰਧ ਟੱਪ ਕੇ ਆ ਜਾਣਾ ਸੀ, ਕੰਧ ਤੇ ਕੱਚ ਲੱਗਾ।
ਪਤਾ ਮੈਂ ਕਿੱਦਾਂ ਆਉਣਾ ਤੇ ਕਿੱਦਾਂ ਨਹੀਂ ਆਉਣਾ।
ਅੱਛਾ।
ਮੇਰਾ ਨਾ ਚਾਚੀ ਤੁਹਾਡੇ ਨਾਲ ਬੋਲ ਕਬੋਲ ਕਰਨ ਨੂੰ ਜੀ ਨਹੀਂ ਕਰਦਾ। ਮੈਂ ਤੁਹਾਨੂੰ ਦਿੰਨੀ ਇੱਜ਼ਤ। ਜੇ ਤੁਸੀਂ ਮਤਲਬ ਚੰਗੇ ਰਹੋਗੇ ਨਾ ਤੇ ਮੈਂ ਵੀ ਤੁਹਾਡੇ ਨਾਲ ਚੰਗੀ ਹਾਂ, ਤੇ ਤੁਹਾਨੂੰ ਕੀ ਲੋੜ ਹੈ ਮੇਰੇ ਨਾਲ ਬੁਰੇ ਬਣਨ ਦੀ?
ਹਾਂ, ਤੈਨੂੰ ਕੀ ਲੋੜ ਹੈ ਬੁਰੇ ਬਣਨ ਦੀ? ਵੇਖ ਕਿੱਦਾਂ ਚਮਚੀ ਬਣਾਉਣ ਡਈ ਆਪਣੀ, ਉਹ ਨਹੀਂ ਬਣਾ, ਉਹਨੇ ਨਹੀਂ ਬਣਨਾ ਤੇਰੀ।
ਜਿਹੜਾ ਬੰਦਾ ਚੰਗਾ ਉਹਨਾਂ ਮੈਂ ਚੰਗੇ ਵੀ ਰਹੂੰਗੀ। ਚਾਚੀ, ਹੁਣ ਚਾਚਾ ਜੀ ਸਮਝਦਾਰੀ, ਉਹ ਗੱਲ ਕਰਕੇ ਗਏ ਵਧੀਆ ਤੇ ਇੱਜ਼ਤ ਮਾਣ ਨਾਲ ਬੋਲਿਆ। ਤੁਸੀਂ ਵੀ ਮੇਰੇ ਨਾਲ ਆਣ ਕੇ ਪਿਆਰ ਨਾਲ ਗੱਲ ਕਰਦੇ, ਮੈਂ ਵੀ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ। ਤੁਸੀਂ ਇੱਧਰ ਗੱਲਾਂ 'ਚ ਜੇ ਆਏ, ਤੁਸੀਂ ਇੱਥੇ ਆਣ ਕੇ ਸਾਰੀਆਂ ਸੁਣ ਲੈਂਦੇ। ਪਤਾ ਨਹੀਂ ਕੀ ਤੁਹਾਨੂੰ ਭੜਕਾਇਆ, ਤੁਸੀਂ ਆਏ ਏਦਾਂ ਤਪਦੇ ਆਣ ਕੇ ਤੰਦੂਰ ਵਾਂਗੂ ਮੇਰੇ ਸਿਰ ਤੇ ਚੜ੍ਹ ਚੱਲੇ ਹੋ।
ਹੁਣ ਜਿੱਦਾਂ ਦਾ ਮੈਨੂੰ ਕਿਹਾ ਮੇਰੀ ਜਠਾਣੀ ਨੇ, ਮੈਂ ਤਾਂ ਉਦਾਂ ਹੀ ਆਉਣਾ। ਹੁਣ ਮੈਨੂੰ ਕੀ ਪਤਾ ਵਿੱਚ ਕਿਹਦੇ ਵਿਚਲੀ ਗੱਲ ਦਾ ਕੀ ਹੈ ਤੇ ਕੀ ਨਹੀਂ ਆ।
ਜੇ ਨਹੀਂ ਕਿਸੇ ਗੱਲ ਦਾ ਪਤਾ ਹੁੰਦਾ ਤਾਂ ਫਿਰ ਤੁਸੀਂ ਕਾਹਤੋਂ ਇਹੋ ਜਿਹੀਆਂ ਗੱਲਾਂ ਕਰਨ ਡੇ ਹੋ? ਨਾਲੇ ਕਿਸੇ ਦੇ ਘਰ ਦੇ ਵਿੱਚ ਨਹੀਂ ਆਈਦਾ, ਆਪਣਾ ਘਰ ਵੇਖੀਦਾ ਹੋਈਦਾ ਵਾ।
ਕਿਉਂ?
ਕਿਸੇ ਦਾ ਬਾਰ-ਬਾਰ ਕਿਉਂ ਕਹੀ ਜਾਨੀ? ਉਹਦਾ ਵੀ ਇੰਨਾ ਘਰ ਵਾ ਜਿੰਨਾ ਮੇਰਾ ਵਾ, ਠੀਕ ਆ?
ਤੇ ਫਿਰ ਉਧਰ ਉਹ ਕੀ ਕਰਨ ਡਈ ਹੈ? ਇੱਥੇ ਅਰਮਾਨ ਨਾਲ ਰਹਿਣ ਦੋ ਉਹਨੂੰ।
ਕਿਉਂ ਹੀ ਹੁਣ ਆਪਣੇ ਅਲੱਗ-ਅਲੱਗ ਹੋ ਗਏ ਤੇ ਥੋੜਾ ਵੀ ਹੁਣ ਸਾਡੇ ਦਿਲ ਵੀ ਅਲੱਗ-ਅਲੱਗ ਹੋ ਗਏ ਆ। ਭਾਈ ਅਸੀਂ ਅਲੱਗ-ਅਲੱਗ ਰੋਟੀ ਪਾਣੀ ਪਕਾਉਂਦੇ ਆ, ਸਾਡਾ ਪੈਲੀ ਬੰਨਾ ਸਾਡਾ ਬਾਹਰ ਇਕੱਠਾ ਹੀ ਆ ਜੇ ਇਕੱਠਾ ਹੀ ਆ।
ਮੈਨੂੰ ਭੁਲੇਖਾ ਨਹੀਂ ਨਾ ਤੁਹਾਡੇ ਦਿਲ ਦਾ ਤੇ ਨਾ ਉਹਦੇ ਦਿਲ ਦਾ। ਸਾਰੇ ਮੈਨੂੰ ਪਤਾ ਤੁਹਾਡੇ ਦਿਲਾਂ ਦੇ ਵਿੱਚ ਕੀ ਹਿਸਾਬ ਚੱਲਦਾ ਵਾ। ਤੁਸੀਂ ਮੇਰੇ ਨਾਲ ਬਹਿਸਬਾਜ਼ੀ ਨਾ ਕਰਿਆ ਕਰੋ। ਜੋ ਵੀ ਨਾ ਸਾਰਾ ਕੁਝ, ਜੇ ਤੁਹਾਨੂੰ ਨਹੀਂ ਨਾ ਇਹ ਚੀਜ਼ ਮੰਨਦੀ ਤੇ ਕਾਨੂੰਨੀ ਕਾਰਵਾਈ ਕਰਕੇ ਵੀ ਇਹ ਕੰਮ ਹੋ ਜਾਣੇ ਆ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਮੈਂ ਸਭ ਤੋਂ ਪਹਿਲਾਂ ਤੁਹਾਡਾ ਨਾਂ ਵਿੱਚ ਲੈਣਾ ਜੇ।
ਕਿਉਂ, ਮੇਰੇ ਕਰੀ ਕਰੋ ਨਾਂ ਲੈਣਾ ਵਿੱਚ?
ਜਦੋਂ ਤੁਸੀਂ ਮੈਨੂੰ ਤੰਗ ਕਰਨ ਡੇ, ਤੁਸੀਂ ਮੈਨੂੰ ਟੌਰਚਰ ਕਰਨ ਡੇ, ਮੈਂ ਤੁਹਾਡਾ ਨਾਂ ਸਭ ਤੋਂ ਪਹਿਲਾਂ ਲਾਉਂਗੀ, ਇਹਨਾਂ ਨੂੰ ਭਾਵੇਂ ਬਾਅਦ ਚ ਹੀ ਕਰਾਂ। ਜੇ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੀ ਕੋਈ ਗੱਲ ਨਾ ਹੋਵੇ ਤੇ ਇੱਥੋਂ ਤਿੱਤ ਹੋ ਜਾਓ, ਮਿੰਟੋ ਮਿੰਟ ਨਿਕਲ ਜਾਓ ਇੱਥੋਂ।
ਕਿਉਂ, ਕਿਹੜੀ ਗੱਲੋਂ ਨਿਕਲ ਜਿਓ?
ਸੁਣ ਲੈ ਭੈਣ।
ਕਿਹੜੀ ਗੱਲੋਂ?
ਤੁਸੀਂ ਚੁੱਪ ਕਿੱਧਰੋਂ, ਤੁਹਾਡੇ ਨਾਲ ਕੋਈ ਗੱਲ ਨਹੀਂ ਨਾ ਕਿ ਚਾਚੀ।
ਨਹੀਂ ਨਹੀਂ, ਤੇ ਮੇਰਾ ਨਾਂ ਕਾਹਦੇ ਵਿੱਚ ਲੈਣਾ?
ਸਾਡੇ ਘਰ ਆਣ ਕੇ ਡਰਾਵੇ ਮਾਰਨ ਡਈ ਸਾਨੂੰ।
ਇਹ ਤਾਂ ਸਾਡਾ
ਬੈਠੀ ਆ ਇੱਥੇ, ਤੁਸੀਂ ਕੱਢ ਸਕਦੇ ਤੇ ਕੱਢ ਲਓ।
ਕੱਢਣ ਦੀ ਜਾਂਚ ਆ
ਦਿਮਾਗ ਖਰਾਬ ਕਰਨ। ਜਾਓ, ਜਾ ਕੇ ਤੇ ਕੰਮ ਕਰੋ ਜਾ ਕੇ।
ਜਿਹੜੀ ਕਾਰਵਾਈ ਤੂੰ ਕਰਨੀ ਹੈ ਨਾ, ਉਹ ਕਾਰਵਾਈ ਮੈਂ ਕਰਕੇ ਤੈਨੂੰ ਦੱਸੂੰਗੀ।
ਭੈਣ ਜੀ, ਕਰੋ, ਕਰੋ ਕੋਈ ਕਾਰਵਾਈ, ਇਹਦੇ ਵਿੱਚ ਮੈਨੂੰ ਹੀ ਡਈ ਤੁਸੀਂ ਘੜੀਸਣ।
ਸੁਖਵਿੰਦਰ, ਡੇਰੀ ਆ ਥੋੜੀ ਜਿਹੀ, ਕੋਈ ਨਹੀਂ ਕਰਦੀ ਇਹਦੇ ਹੱਲ ਹੁੰਦੀ ਆ।
ਜਾਓ। ਜਿੱਥੇ ਜਾਣਾ ਜਾਓ, ਆਪਣੀ
ਜਦੋਂ ਮੈਂ ਉਹ ਗੱਲ ਦੱਸੀ ਨਾ, ਤੇਰੇ ਪੈਰਾਂ ਥੱਲੋਂ ਆਪੇ ਜ਼ਮੀਨ ਨਿਕਲਣੀ ਆ। ਇਹ ਗੱਲ ਸੋਚੀਂ ਤੂੰ, ਫੇਰ ਤੂੰ ਵੇਖੀਂ ਆਪਣੇ ਆਪ ਨਾ ਜਾਊਂਗੀ ਤੀਰ ਵਾਂਗੂ ਤਦ ਕਵੀਂ।
ਜਿਹੜੀ ਤੁਸੀਂ ਕੱਲ੍ਹ ਗੱਲ ਦੱਸਣੀ, ਤੁਸੀਂ ਅੱਜ ਹੀ ਦੱਸ ਦਿਓ। ਤੁਸੀਂ ਜਿਹੜਾ ਬੰਬ ਸੁੱਟਣਾ ਸੁੱਟ ਦਿਓ।
ਅੱਛਾ, ਤੂੰ ਆਉਂਦੇ ਹੀ ਦੱਸਤੀ ਸੀ। 4 ਦਿਨ ਕਢਾ, 3 ਦਿਨ ਕਢਾਏ ਸੀ ਨਾ ਸਾਨੂੰ ਦੱਸਣ ਚ, ਦੱਸਾਂਗੇ ਆਪਣੀ ਮਰਜ਼ੀ ਨਾਲ ਹੁਣ।
ਤੇ ਕੋਈ ਗੱਲ ਮੈਨੂੰ ਨਹੀਂ ਇਹ ਚੀਜ਼ ਦੀ ਟੈਨਸ਼ਨ ਹੈਗੀ, ਜਿਹੜੇ ਬੰਦੇ ਦੇ ਮਨ 'ਚ ਚੋਰ ਹੁੰਦਾ ਨਾ, ਉਹਨੂੰ ਟੈਨਸ਼ਨ ਹੁੰਦੀ ਆ।
ਸਬਰ ਕਰ। ਚੋਰ ਮੇਰੇ ਮਨ 'ਚ ਨਹੀਂ ਆ, ਚੋਰ ਤੇਰੇ 'ਚ ਹੋਣਾ। ਵੇਖੀਂ ਬਣਦਾ ਕੀ ਆ, ਮੈਂ ਤੈਨੂੰ ਦੱਸਣ ਡਈ ਆ, ਤੈਨੂੰ ਸੱਤਾਂ ਕੱਪੜਿਆਂ 'ਚ ਅੱਗ ਲੱਗ ਜਾਣੀ ਆ, ਬਣਨਾ ਵੇਖੀਂ ਕੀ ਆ ਤੇਰਾ।
ਤੇ ਕੋਈ ਗੱਲ ਨਹੀਂ, ਫਿਰ ਕੀ ਹੈ, ਇਹ ਚੀਜ਼ਾਂ ਦੀ ਮੈਨੂੰ ਨਹੀਂ ਪਰਵਾਹ ਹੈਗੀ। ਤੁਸੀਂ ਆਪਣਾ ਸੋਚੋ ਮਾਂ ਪੁੱਤ ਕਿ ਤੁਸੀਂ ਕੀ ਕਰਨਾ ਵਾ।
ਪਰਵਾਹ ਤੇ ਤਾਂ ਹੀ ਤਾਂ ਆਣ ਕੇ ਬਹਿ ਗਈ ਚੁੱਪ ਕਰਕੇ।
ਆਪਣਾ ਕੀ ਸੋਚਣਾ, ਤੂੰ ਆਪਣਾ ਸੋਚ ਹੁਣ।
ਚਾਚੀ, 2 ਦਿਨ ਕਿੱਦਾਂ ਕੱਢੇ ਹੋਣਗੇ ਤੁਸੀਂ ਆਪਣੇ ਘਰ? ਅੱਜ ਕਿੱਦਾਂ ਭੱਜੀ ਆਈ ਤੂੰ? 2 ਦਿਨ ਤੈਨੂੰ ਰੈਸਟ ਕਿੱਦਾਂ ਆ ਗਈ ਉੱਥੇ?
ਕਿਉਂ ਚਾਚੀ?
ਕਿਉਂ ਅੱਜ ਆ ਨਹੀਂ ਸਕਦੀ? ਮੈਨੂੰ ਮੇਰੀ ਜਠਾਣੀ ਨੇ ਸੱਦਿਆ ਤੇ ਮੈਂ ਆ ਗਈ।
ਲੈ, ਜਠਾਣੀ ਨੇ ਸੱਦਿਆ, ਤੁਸੀਂ ਝੱਟ ਆ ਗਏ ਆ।
ਤੇ ਫਿਰ ਕੀ ਗੱਲ?
ਤੁਹਾਡੇ ਘਰ ਕੋਈ ਗੱਲ ਹੁੰਦੀ ਆ, ਤੁਸੀਂ ਕਦੇ ਇਹਨਾਂ ਨੂੰ ਬੁਲਾਇਆ ਨਹੀਂ।
ਤੇ ਕਿਉਂ ਨਹੀਂ ਬੁਲਾਇਆ, ਪੁੱਛ ਹਾਂ।
ਮੈਨੂੰ ਪਤਾ ਵਾ।
ਜਾਂਦੇ ਆ।
ਕਿੰਨਾ ਕੁ ਬੁਲਾਉਂਦੇ, ਕਿੰਨਾ ਕੁ ਤੁਸੀਂ ਗੱਲ ਕਰ ਲੈਣੀ।
ਬਹੁਤ ਹੈ, ਕਿਉਂ?
ਤੈਨੂੰ ਦੋਵਾਂ ਚੌਵਾਂ ਦਿਨਾਂ 'ਚ ਪਤਾ ਲੱਗ ਗਿਆ ਸਾਡੇ ਘਰ ਦੀ ਲੰਬੜਦਾਰੀ ਦਾ।
ਆਹੋ।
ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਨਾ ਕਿ ਮੈਨੂੰ ਤੁਹਾਡੀ ਸਾਰੀ
ਇਹ ਤੇ ਇੰਜ ਲੱਗਦਾ ਜੇ ਕੋਈ ਚੁੱਪ ਕਰਕੇ, ਮੇਰੀ ਗੱਲ ਸੁਣ।
ਸ਼ਕਲਾਂ ਮੈਂ ਹੁਣ ਵੇਖੀਆਂ ਵਾ, ਹਿਸਟਰੀ ਮੈਨੂੰ ਤੁਹਾਡੀ ਸਾਰੀ ਦਾ ਪਤਾ ਵਾ।
ਮੁੰਦਰਾ।
ਤੂੰ ਇਹਨੂੰ ਚੰਗਾ ਸਾਡੀਆਂ ਸ਼ਕਲਾਂ ਵੇਂਹਦੀ ਨਾ।
ਵੇਂਹਦੀ ਨਾ।
ਮੈਂ ਕਿਹੜੀ ਤੁਹਾਡੀ ਸ਼ਕਲਾਂ ਵੇਖਣਾ ਚਾਹੁੰਦੀ?
ਤੇ ਵੇਖਣ ਆਈ ਕਿਉਂ ਫਿਰ, ਇੱਥੇ ਕੀ ਕਰਨ ਆਈ ਆ?
ਮੇਰੀ ਸੁਣੋ ਗੱਲ, ਮੈਂ ਆਈ ਆ ਆਪਣੇ ਘਰ ਦੇ ਵਿੱਚ, ਮੈਂ ਤੁਹਾਨੂੰ ਇਹ ਚੀਜ਼ ਕਹੀ ਆ ਨਾ ਕਿ ਮੈਂ ਆਪਣਾ ਹਿੱਸਾ ਲੈ ਕੇ ਜਾਣਾ, ਮਤਲਬ ਲੈ ਕੇ ਜਾਣਾ, ਜੋ ਮਰਜ਼ੀ ਹੋ ਜਾਏ।
ਮੈਂ ਵੀ ਫਿਰ ਪਲਵਿੰਦਰ, ਮੇਰਾ ਨਾਂ ਵੀ ਪਲਵਿੰਦਰ ਆ, ਜੇ ਹਿੱਸਾ ਤੈਨੂੰ
ਨਹੀਂ, ਨਹੀਂ, ਤੁਸੀਂ ਕਾਹਦੀ ਗੱਲੋਂ ਹਿੱਸਾ ਲੈ ਕੇ ਜਾਣਾ ਵਾ? ਇਹ ਥੋੜੀ ਗੱਲ ਆ, ਹਿੱਸਾ ਤਾਂ ਸਭ ਹੀ ਦਾ ਵਾ, ਕੁੜੀਆਂ ਦਾ ਹਿੱਸਾ ਦੇ ਵਿੱਚ ਕੋਈ ਬਣਦਾ ਹੀ ਨਹੀਂਗਾ।
ਤੇ ਕੁੜੀਆਂ ਨਾਲ ਪਿਆਰ ਨਾਲ ਰਹਿਣ, ਕੁੜੀਆਂ ਦਾ ਸਾਰਾ ਕੁਝ ਕਰਨ, ਕੁੜੀਆਂ ਤੇ ਜਾਣ ਆਉਣ ਤੇ ਕੁੜੀਆਂ ਹਿੱਸੇ ਨਾ ਖੜਨ। ਜਦੋਂ
ਅਜੇ ਤੱਕ ਤੇ ਵੇਖਿਆ ਨਹੀਂ ਕੋਈ ਕੁੜੀਆਂ ਹਿੱਸਾ ਮੰਗਦੇ, ਮੁੰਡੇ ਮੰਗਦੇ ਨੇ। ਹਾਂ।
ਅੱਜ ਤੁਹਾਡੀ ਕੁੜੀ ਆ, ਤੁਹਾਡਾ ਮੁੰਡਾ, ਤੁਹਾਡੀ ਭੈਣ ਕੁੜੀ ਨੂੰ ਨਾ
ਸਾਡੀਆਂ ਵੀ ਨਨਾਣਾਂ ਹੈਗੀਆਂ, ਸਾਡੇ ਨਨਾਣਾਂ ਕਿਹੜਾ ਕੋਈ ਹਿੱਸਾ ਖੜਿਆ?
ਹਿੱਸਾ ਲੈ ਗਈਆਂ, ਇਹ ਹਿੱਸੇ ਵਾਲੀ ਆਈ ਵੱਡੀ।
ਮਿਲਦੇ ਹੋ ਨਾ ਤੁਸੀਂ ਤਾਂ ਨਹੀਂ ਖੜਦੀਆਂ। ਤੁਸੀਂ ਮੇਰੇ ਨਾਲ ਪਿਆਰ ਨਾਲ ਗੱਲ ਤੇ ਕਰਦੇ, ਕੀ ਪਤਾ ਮੈਂ ਸਾਰਾ ਕੁਝ ਨਹੀਂ ਛੱਡ ਜਾਣਾ, ਪਰ ਜਿੱਦਾਂ ਤੁਹਾਡੀ ਬੋਲੀ ਆ ਨਾ, ਇਹੀ ਚੀਜ਼ਾਂ ਹੋਣੀਆਂ।
ਅੱਛਾ, ਬੋਲੀ ਜਿੱਦਾਂ ਦੀ ਹੈਗੀ ਨਾ, ਉਦਾਂ ਦੀ ਰਹਿਣੀ ਹੈ, ਇਹ ਬਦਲਣੀ ਨਹੀਂ ਮੇਰੀ ਬੋਲੀ।
ਇਸੇ ਬੋਲੀ ਦੀ ਕਰਕੇ ਤੁਸੀਂ ਅੱਜ ਇੱਥੇ ਤੱਕ ਪਹੁੰਚੇ ਹੀ ਹੋ। ਜੇ ਤੁਹਾਡੀ ਇਹੀ ਜ਼ਬਾਨ ਸਹੀ ਹੁੰਦੀ ਨਾ, ਤੇ ਜਿਹੜੇ ਕੰਮ ਹੋਏ ਨਾ, ਉਹ ਕਦੇ ਹੋਣੇ ਹੀ ਨਹੀਂ।
ਠੀਕ ਆ, ਕੋਈ ਗੱਲ ਨਹੀਂ, ਮੈਂ ਵੀ ਇਸ ਟਾਈਮ ਦਾ ਵੇਟ ਹੀ ਕਰਨ ਡਈ ਸੀ।
ਨਹੀਂ, ਕੀ ਕੰਮ ਹੋਇਆ?
ਜੋ ਕੰਮ
ਘਰੋਂ ਤਾਂ ਚੰਗਾ ਭਲਾ ਘਰੋਂ ਗਈ ਸੀ, ਉਹ ਹੱਸਦੇ ਖੇਡਦੇ ਗਈ ਸੀ ਕੰਮ ਤੇ, ਮੁੜ ਕੇ ਵਾਪਸ ਹੀ ਨਹੀਂ ਆਇਆ, ਕੀ ਪਤਾ ਹੁਣ।
ਕਿਸੇ ਦੇ ਘਰ ਜਿਹੜੀਆਂ ਗੱਲਾਂ ਤੁਹਾਨੂੰ ਦੱਸਣ ਵਾਲੀਆਂ, ਉਹ ਨਹੀਂ ਤੁਹਾਨੂੰ ਦੱਸੀਆਂ।
ਸੁਖਵਿੰਦਰ, ਇਹਦੀ ਮਾਂ ਨੇ ਕੀ ਪੱਟੀਆਂ ਜਿਹੜਾ ਉਹਨੇ ਮਗਰ ਲਾ ਲਿਆ।
ਉਹੀ ਤੇ ਗੱਲ ਆ।
ਖਬਰਦਾਰ ਜੇ ਮੇਰੀ ਮਾਂ ਵੱਲ ਗਏ।
ਹੁਣ ਕਿਉਂ ਵੱਟ ਲੱਗਾ ਤੈਨੂੰ? ਉਹਦੀ ਮਾਂ ਕਹਿੰਦੀ, ਜਦੋਂ ਸਾਬੀ ਬੋਲਦਾ ਉਦੋਂ ਕਹਿ ਦਿੰਦੀ, ਤੂੰ ਕਿਉਂ ਬੋਲਦਾ? ਉਹਦੀ ਨਹੀਂ ਮਾਂ ਕੁਛ ਲੱਗਦੀ? ਉਹਦੀ ਮਾਂ ਦੇ ਹੁੰਦਿਆਂ ਕਿੱਦਾਂ ਕਹਿ
ਭੁਲੇਖਾ ਨਹੀਂ ਤੁਹਾਡਾ, ਭੁਲੇਖਾ ਨਹੀਂ ਤੁਹਾਡਾ ਹੈਗਾ। ਪਤਾ ਲੱਗਦਾ ਬੰਦੇ ਦਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆ, ਸਾਰਾ ਮੈਨੂੰ ਪਤਾ ਵਾ। ਮੇਰੇ ਮੂੰਹੋਂ ਸੁਣਨ ਨਾਲੋਂ ਚੰਗਾ ਚੁੱਪ ਕਰਕੇ ਬੈਠੇ ਰਹੋ, ਚੰਗਾ ਵਾ। ਮੈਂ ਤੇ ਮਾਂ ਦਾ ਦਰਜਾ ਦੇਣ ਨੂੰ ਵੀ ਤਿਆਰ ਆ, ਤੁਹਾਨੂੰ ਮਾਂ ਦਾ ਦਰਜਾ ਨਹੀਂ ਲੈਣਾ
ਮੈਨੂੰ ਨਹੀਂ ਦਰਜਾ ਤੇਰਾ ਚਾਹੀਦਾ ਵੀ ਮਾਂ ਦਾ ਦਰਜਾ, ਮੇਰੇ ਧੀਆਂ ਪੁੱਤ ਹੈਗੇ ਆ।
ਧੀਆਂ ਪੁੱਤ ਵੀ ਆਪਣੇ ਵਰਗੇ ਕਰਦੇ ਆ। ਜੇ ਮੈਨੂੰ ਭੁਲੇਖਾ ਵਾ ਕਿ ਕੀ ਤੁਹਾਡਾ ਪੁੱਤ ਕਰਦਾ ਫਿਰਦਾ ਤੇ ਕੀ ਨਹੀਂ ਕਰਦਾ ਫਿਰਦਾ।
ਕੀ ਕਰਦਾ ਮੇਰਾ ਪੁੱਤ, ਕੀ ਕੀਤਾ?
ਕੀ ਕੀਤਾ?
ਦੱਸਾਂ ਫਿਰ ਸਾਰੀਆਂ ਗੱਲਾਂ ਚਾਚੀ ਨੂੰ?
ਨਾ, ਦੱਸ ਦੇ ਚਾਚੀ ਨੂੰ, ਭੁਲੇਖਾ ਕੀ ਆ?
ਕੀ ਦੱਸਿਆ?
ਸਾਰੀ ਗੱਲ ਕਰਦੀ ਮੈਂ ਚਾਚੀ ਨਾਲ।
ਕਰਤੀ ਤੁਸੀਂ ਜਿਹੜੀ ਸਾਰੀ ਗੱਲ, ਪਖੰਡ ਤੁਸੀਂ ਕਰਦੇ ਫਿਰਦੇ।
ਨਹੀਂ ਨਹੀਂ, ਕੀ ਕੀਤਾ? ਮੈਨੂੰ ਕਿਹੜੀ ਗੱਲ ਦਾ ਨਹੀਂ ਪਤਾ ਹੈਗਾ।
ਸਾਰੀਆਂ ਗੱਲਾਂ ਵਾ, ਤੁਹਾਨੂੰ ਏਦਾਂ ਨਹੀਂ ਪਤਾ ਲੱਗਣਾ। ਤੁਹਾਡਾ ਸਾਰੇ ਟੱਬਰ ਦਾ ਦਾਲ ਖਾਣ ਨੂੰ ਜੀ ਕਰਦਾ ਵਾ, ਮਾਵਾਂ ਦੀ ਰੋੜ ਵਾਲੀ, ਉਹ ਤੁਸੀਂ ਖਾਣੀ ਜੇ।
ਕਿਉਂ, ਕਾਹਦੀ ਗੱਲ ਅਸੀਂ ਰੋੜ ਖਾਣ ਵਾਲੀ ਦਾਣੀ?
ਕੋਈ ਨਹੀਂ, ਲੱਗ ਜੂ ਪਤਾ ਲੱਗ ਜੇ ਤੁਹਾਨੂੰ। ਬਹੁਤੀ ਬਹਿਸਬਾਜ਼ੀ ਨਾ ਕਰੋ, ਜਾਓ ਚਾਚੀ, ਤੇਤੋਂ ਜੋ ਆਪਣੇ ਘਰ।
ਕਿਉਂ, ਮੈਂ ਕਿਉਂ ਗਿਆ ਆਪਣੇ ਘਰ? ਮੈਂ ਆਪਣੇ ਘਰ ਖਲੋਤੀ ਆ।
ਖਲੋਤੀ ਤੇ ਫਿਰ ਮੈਂ ਨਹੀਂ ਹੁੰਦੀ ਤੇ ਨਾ ਤੁਸੀਂ ਮੈਨੂੰ ਕੱਢ ਸਕਦੇ ਹੋ।
ਤੇ ਤੂੰ ਇੱਥੋਂ।
ਮੈਂ
ਸੁਖਵਿੰਦਰ, ਤੂੰ ਇਹਦੇ ਕਰਕੇ ਘਰੋਂ ਨਿਕਲਣਾ? ਆ ਜਾ ਇੱਥੇ ਬਈਏ।
ਨਾ, ਮੈਂ ਕਦੀ ਵੀ ਨਹੀਂ ਜਾਂਦੀ।
ਇੱਥੇ ਰਹੋ, ਇੱਥੇ ਲੈ ਆਓ ਆਪਣਾ ਜੁੱਲੀ ਬਿਸਤਰਾ।
ਤੇ ਲੈ ਆਵਾਂਗੇ, ਲੈ ਆਵਾਂਗੇ, ਫਿਰ ਕੀ ਹੋ ਜਾਊਗਾ?
ਹੱਦ ਕਰਤੀ ਐ ਲੈ ਵੀ, ਦੋ ਤਿੰਨ ਤੇ ਅੱਗੇ ਹੈਗੇ, ਇੱਕ ਆਹ ਉੱਤੋਂ ਹੋਰ ਭੂਤਨੀ ਆ ਜਾਂਦੀ ਐ। ਮੇਰਾ ਤੇ ਜੀਅ ਨਹੀਂ ਕਰਦਾ ਇਹਨੂੰ ਕਵਾਉਣ ਨੂੰ, ਪਰ ਪਤਾ ਨਹੀਂ ਕੀ ਇਹਨੂੰ ਲੱਗਿਆ ਈ ਇਹਨੂੰ। ਸਾਰੇ ਉਹਨਾਂ ਦੀ ਉਂਗਲਾਂ ਦੇ ਉੱਤੇ ਚੜ੍ਹੀ ਆ। ਕਿੱਡੀ ਜ਼ਬਾਨ ਆ, ਮੇਰੀ ਮਾਂ ਤੱਕ ਜਾਂਦੇ ਆ, ਆਪਣੇ ਘਰ ਨਹੀਂ ਝਾਤੀ ਮਾਰਦੇ। ਵੜ ਜਾ ਇਹਨੂੰ ਲੈ ਕੇ ਅੰਦਰ, ਇਹਨੇ ਤੁਹਾਡੇ ਘਰ ਦਾ ਉਜਾੜਾ ਕਰਨਾ, ਫਿਕਰ ਨਾ ਕਰਿਓ, ਵੇਖਿਓ ਤੁਸੀਂ। ਦਿਮਾਗ ਖਰਾਬ ਕਰਕੇ ਰੱਖਤਾ ਇਹਨਾਂ ਨੇ, ਐਡਾ ਗੰਦਾ ਟੱਬਰ ਵਾ ਇਹ।
ਭੈਣ ਜੀ, ਸੁੱਖ ਕਿੱਥੇ ਆ?
ਉਹ ਰਹਿਣ ਦੇ, ਸੁੱਖ ਵੀ ਇਹਦੇ ਵਰਗੀ ਆ, ਸੁੱਤੀ ਆ ਉਹ ਵੀ।
ਆਹੋ, ਉਹ ਸੁੱਤੀ ਆ। ਅੱਛਾ ਭੈਣ ਜੀ, ਵੇਖਿਆ ਕਿੰਨਾ ਰੌਲਾ ਪਾਉਂਦੀ ਆ, ਕਿੰਨੀ ਇਹਦੀ ਜ਼ਬਾਨ ਤੇਜ਼ ਚੱਲਦੀ ਆ, ਕੈਂਚੀ ਵਾਂਗੂ ਇਹਦੀ ਜ਼ਬਾਨ ਚੱਲਦੀ ਆ।
ਐਸੇ ਕਰਕੇ ਤੇ ਤੈਨੂੰ ਸੱਦਿਆ ਮੈਂ ਵੀ ਚੱਲ ਮੇਰੇ ਕੋਲ ਨਹੀਂ ਸੂਤਰ ਆਈ ਤੇ ਤੂੰ ਕਰ ਲਾ।
ਲੈ, ਤੁਹਾਡੇ ਕੋਲ ਕਿਉਂ ਨਹੀਂ ਸੂਤਰ? ਤੇ ਮੇਰੇ ਕੋਲ ਸੂਤਰ ਆਉਣ ਡਈ ਐ, ਮੈਨੂੰ ਤਾਂ ਅੱਗੋਂ ਬੜਾ ਪੈਣ ਡਈ ਐ। ਤੇ ਮੇਰੀ ਗੱਲ ਸੁਣੋ, ਜੇ ਇਹ ਅੱਧ ਦੀ ਮਾਲਕ ਬਣ ਗਈ ਤਾਂ ਫੇਰ ਤੇ ਕੰਮ ਖਰਾਬ ਹੋ ਜਾਣਾ ਵਾ।
ਅੱਧ ਦੀ ਮਾਲਕ ਨਹੀਂ ਸੁਖਵਿੰਦਰ ਬਣਨ ਦਿੰਦੀ ਮੈਂ।
ਕਿੱਦਾਂ ਬਣਨ ਨਹੀਂ ਦਿੰਦੀ? ਉਹ ਕਹਿਣ ਤੇ ਡਈ ਵੀ ਮੈਂ ਅੱਧ ਦੀ ਮਾਲਕ ਵਾਂ, ਤੇ ਜੇ ਅੱਧ ਦੀ ਮਾਲਕ ਬਣ ਗਈ ਤੇ ਇਹ ਲੈ ਗਈ ਤੇ ਹੁਣ ਤੁਹਾਨੂੰ ਤਗੜੇ ਹੋਣਾ ਪੈਣਾ ਜੇ।
ਤਗੜੇ ਮੈਨੂੰ ਕੱਲੀ ਨੂੰ ਨਹੀਂ ਹੋਣਾ ਪੈਣਾ, ਤੇਰਾ ਨਾਲ ਸਾਥ ਚਾਹੀਦਾ ਮੈਨੂੰ।
ਤੇ ਮੈਂ ਸਾਥ ਕਿੱਦਾਂ ਦਊਂਗੀ? ਮੈਨੂੰ ਤੇ ਇੱਕ ਮਿੰਟ ਨਹੀਂ ਟਿਕਣ ਦਿੰਦੀ ਤੇ।
ਐਸੇ ਗੱਲੋਂ ਡਰਨਾ ਨਹੀਂ ਨਾ ਬਸ।
ਹਾਂ।
ਤੂੰ ਖੜਕ ਕੇ ਗੱਲ ਕਰ ਉਹਦੇ ਨਾਲ।
ਉਹ ਤੇ ਬਾਬਾ ਮੇਰੇ ਤੇ ਉਹ ਦਾਲ ਦੇ ਧਮਕੀਆਂ ਦੇਣ ਡਏ ਵੀ ਤੁਸੀਂ ਦਾਲ ਖਾਓਗੇ ਜੇਲ੍ਹ ਦੀ ਤੇ ਫੇਰ ਤੁਸੀਂ ਸੈੱਟ ਰਹਿਣਾ ਵਾ।
ਸੁਖਵਿੰਦਰ, ਅੱਗੇ ਅਸੀਂ ਇੰਨੇ ਕੰਮ ਕੀਤੇ ਆ, ਕੋਈ ਵੀ ਕੰਮ ਸਾਡਾ ਫੇਲ ਹੋਇਆ, ਸਾਰੇ ਨੇਪਰੇ ਚੜ੍ਹਾਏ ਆ ਨਾ।
ਤੇ ਮੇਰੀ ਗੱਲ ਸੁਣੋ, ਤਾਂ ਤੁਸੀਂ ਇਕੱਲੇ ਨੇ ਕੀਤੇ ਤੇ ਇਕੱਲੇ ਗਏ, ਮੈਂ ਥੋੜਾ ਨਾਲ ਤੁਹਾਡੇ ਗਈ ਆ ਜਿਹੜੇ ਕੰਮ ਤੁਸੀਂ ਕੀਤੇ ਆ।
ਚੱਲ ਨਹੀਂ
ਤੇ ਹੁਣ ਇਹ ਕੰਮ ਤੁਸੀਂ ਆਪੇ ਕਰਿਓ, ਹੁਣ ਮੇਰੇ ਕੋਲ ਨਹੀਂ ਹੋਣਾ ਨਾਲ। ਬਸ ਮੈਂ ਥੋੜਾ ਬਹੁਤਾ ਹਾਂ ਤੁਹਾਡਾ ਸਾਥ ਦਊਂਗੀ, ਤੇ ਜਿੱਦਾਂ ਹੁਣ ਇਹਦੀ ਜ਼ਬਾਨ ਚੱਲਦੀ ਹੈ ਤੇ ਮੈਨੂੰ ਮਾਤਾ ਪੂਰਾ ਅੱਧਾ ਲੈ ਕੇ ਜਾਊਗੀ। ਤੇ ਏਦਾਂ ਕਰੋ, ਤੁਸੀਂ ਆਪ ਇਹਦੇ ਨਾਲ ਸਹਿਮਤ ਰਹੋ ਜਾਂ ਫਿਰ ਵੀ ਜਿਹੜਾ ਇਹ ਲੈ ਕੇ ਨਾ ਜਾਵੇ ਕੁਛ।
ਏਦਾਂ ਕਰਦੀ ਆ ਸਹਿਮਤ, ਪਤਾ ਕਿੱਦਾਂ ਰਹਿਨੀ ਆ?
ਹਾਂ।
ਇਹ ਕਾਗਜ਼ ਲੈ ਜੰਨੀ ਰਜਿਸਟਰੀ ਤੇ ਪਟਵਾਰੀ ਕੋਲ ਚੱਲ ਜੰਨੀ ਨੇ, ਨਾਂ ਜ਼ਮੀਨ ਅੱਧੀ ਕਰ ਦੇਨੀ, ਫੇਰ ਸਹਿਮਤ ਹੋ ਜੰਨੀ।
ਤੇ ਫਿਰ ਉਹ ਤੇ ਕਰਨੀ ਪੈਣੀ, ਜਿਹੜੀ ਹੁਣ ਅਗਲੀ ਕਹਿਣੀ ਮੈਂ ਬੈਠੀ, ਅਗਲੀ ਪੱਕੇ ਪੈਰੀਂ ਆਈ ਆ।
ਸੁਖਵਿੰਦਰ,
ਕੀ ਪਤਾ ਕੀ ਕੀ ਸੂਹਾਂ ਸਾਰੀਆਂ ਲੈਂਦੀ ਰਹੀ ਉਹ, ਤਾਂ ਅੱਜ ਲੱਗਦਾ ਜੋ ਇੱਥੇ ਲਾਗੇ ਚਾਗੇ ਘੁੰਮਦੀ ਰਹੀ ਆ ਵੀ ਸਾਰੀਆਂ ਸੂਹਾਂ ਤੁਹਾਡੀਆਂ ਲੈਂਦੀ ਰਹੀ ਉਹ।
ਸੁਖਵਿੰਦਰ, ਆ ਮੈਂ ਤੈਨੂੰ ਗੱਲਾਂ ਕਰਨ ਨੂੰ ਨਹੀਂ ਸੱਦਿਆ, ਮੈਂ ਜਿਹੜੀ ਗੱਲ ਕਰਨ ਨੂੰ ਸੱਦਿਆ ਉਹ ਕਹਿਣ ਡਈ ਆ।
ਹਾਂ, ਦੱਸੋ ਕੀ?
ਮੇਰੀ ਗੱਲ ਸੁਣ, ਹੁਣ ਮੇਰੇ ਵੱਲ ਦੀ ਗੱਲ ਕਰ ਤੂੰ ਤੇ ਉਹਦੇ ਵੱਲ ਦੀ ਸਾਰੀ ਗੱਲ ਕਰੀ ਜਾਣ ਡਈ ਆ।
ਭੈਣਾ, ਮੈਂ ਤੇ ਤੇਰੇ ਵੱਲ ਹੀ ਆ, ਪਰ ਉਹ ਤੇ ਮੈਨੂੰ ਆਪ ਭੱਜ ਕੇ ਪੈਣ ਡਈ, ਜਿੱਦਾਂ ਉਹ ਮੈਨੂੰ ਧਮਕੀਆਂ ਦੇਣ ਡਈ, ਮੈਨੂੰ ਤਾਂ ਆਪ ਡਰ ਲੱਗਣ ਡਿਆ। ਤੇ ਜੇ ਕਿਤੇ ਤੇਰੇ ਦਿਓਰ ਨੂੰ ਪਤਾ ਲੱਗਾ ਤਾਂ ਮੇਰੀ ਵਿੱਚ ਹੀ। ਤੈਨੂੰ ਪਤਾ ਇਹਨੇ ਗੁੱਤਨੀ ਘੁਮਾ ਦੇਣਾ, ਮੈਂ ਦੌੜ ਦੌੜ ਜਾਨੀ ਹੈ ਨਾ ਹੁਣ।
ਆਹੋ, ਇੰਨੇ ਚਿਰ ਦੀ ਗੁੱਤਨੀ ਨਹੀਂ ਘੁਮਾਈ, ਹੁਣ ਤੇਰੀ ਗੁੱਤਨੀ ਘੁਮਾ ਦੇਣ ਲੱਗਾ।
ਹੁਣ ਜਿਹੜੀ ਮੈਡਮ ਆਈ ਇਹਦੇ ਕਰਕੇ ਹੋਣਾ ਵਾ, ਜਿਹੜੀ ਆਣ ਕੇ ਬੈਠੀ ਆ।
ਕੱਖ ਨਹੀਂ ਹੁੰਦਾ, ਆਪਣੇ ਘਰ ਡਰ ਕੇ ਨਹੀਂ ਰਹੀਦਾ, ਡਟ ਕੇ ਰਹੀਦਾ ਵਾ।
ਤੇ ਫਿਰ ਡਟੋ ਤੁਸੀਂ ਫਿਰ।
ਹੱਦ ਹੋ ਗਈ ਤੇਰੀ।
ਆਹੋ, ਫਿਰ ਮੈਂ
ਜਦੋਂ ਮਾੜਾ ਸਾ ਟਾਈਮ ਆਉਂਦਾ ਵਾ, ਉਦੋਂ ਭੱਜ ਕੇ
ਕਿਉਂ, ਮੈਂ ਮਾੜੇ ਟਾਈਮ ਤੇ ਤੁਹਾਡੇ ਅੱਗੇ ਸਾਰਾ ਸਾਥ ਨਹੀਂ ਦਿੱਤਾ? ਕਿੰਨੇ ਸਾਥ ਦਿੱਤੇ, ਦੱਸੋ ਨਾ ਮੈਨੂੰ ਹੁਣ।
ਤਦੇ ਤੇ ਮੈਂ ਹੁਣ ਵੀ ਕਹਿਣ ਡਈ ਵੀ ਹੁਣ ਵੀ ਫਿਰ ਮੇਰੇ ਨਾਲ ਲੱਗ ਕੇ ਤੇ ਇਹਨੂੰ ਕੱਢ ਘਰੋਂ।
ਕੋਸ਼ਿਸ਼ ਤਾਂ ਪੂਰੀ ਕਰਾਂਗੇ ਘਰੋਂ ਕੱਢਣ ਦੀ, ਪਰ ਉਹ ਤੇ ਅੱਗੋਂ ਮੇਰੇ ਹੱਥ ਜੋੜਦੀ ਵੀ ਜਾ ਤੂੰ ਆਪਣੇ ਘਰ। ਮੈਂ ਹੁਣ ਕੀ ਕਰਾਂ ਹੁਣ?
ਤੂੰ ਤੇ ਡਰ ਕੇ ਇੰਜ ਹੋ ਗਈ ਆਂ।
ਤੇ ਡਰਨਾ ਹੀ ਫਿਰ ਪੈਂਦਾ, ਜਿਹੜੀ ਅੱਗੇ ਤੇ ਖੜਕਣ ਈ ਬੜਾ ਡਈ ਮੈਨੂੰ, ਮੈਂ ਤੇ ਉਹਦੇ ਮਗਰ ਜੀ ਕੋਈ ਬੜੀ ਤਗੜੀ ਸਪੋਰਟ ਹੁੰਦੀ ਆ।
ਸਪੋਰਟ ਨੂੰ ਕੀ ਕਰਨਾ ਵਾ? ਤੈਨੂੰ ਮੈਂ ਸਾਰੀਆਂ ਗੱਲਾਂ ਦੱਸੀਆਂ।
ਅਗਲੀ ਪੱਕੇ ਪੈਰੀਂ ਆਈ ਹੈ, ਕੋਈ ਸੋਚ ਕੇ ਆਈ ਜਿਹੜੀ ਅਗਲੀ ਬੜਕਦੀ ਆ।
ਕੋਈ ਨਹੀਂ, ਪੱਕੇ ਪੈਰੀਂ ਆਈ ਤੇ ਕੱਚੇ ਕਰ ਦਾਂਗੇ ਪੈਰ ਉਹਦੇ ਫਿਰ।
ਆਹੋ, ਬੁੜਕਦੀ ਪਤਾ ਕਿੰਨੀ ਆ?
ਕੋਈ ਨਹੀਂ, ਬੁੜਕਦੀ ਹੈ ਤੇ ਸਾਡੇ ਕੋਲ ਨਹੀਂ ਬੁੜਕਿਆ ਜਾਂਦਾ, ਸਾਡੀ ਜ਼ਬਾਨ 'ਚ ਕਿਹੜਾ ਤੰਦੂਆ ਵਾ?
ਤੇ ਬੁੜਕੀ ਜਾਂਦੇ ਜਾਂ ਫਿਰ ਕੋਈ ਕੀਤਾ ਤਾਂ ਹੈ ਨਹੀਂਗਾ।
ਹਾਏ ਰੱਬਾ, ਕਿੰਨੀ ਵਾਰੀ ਦੱਸਿਆ ਤੈਨੂੰ ਵੀ ਕਿਹਨੂੰ ਕੀ ਕਰਨ ਨੂੰ ਸੱਦਿਆ, ਵੀ ਤੂੰ ਦੱਸ ਉਹਨੂੰ, ਕੋਈ ਸਮਝਾ ਕੁਛ, ਉਹਦੇ ਖਾਨੇ 'ਚ ਪਾ, ਤਦ ਕਰਕੇ ਤੈਨੂੰ ਸੱਦਿਆ ਸੀ ਮੈਂ।
ਮੈਂ ਹੁਣ ਉਹਨੂੰ ਕੀ ਸਮਝਾਵਾਂ, ਤੁਸੀਂ ਦੱਸੋ ਨਾ ਫਿਰ ਮੈਨੂੰ।
ਕੀ ਕਰਾਂ ਮੈਂ, ਮੈਂ ਵੀ ਵਕਤ ਨੂੰ ਫਸਿਆ। ਆ ਵੇਖ ਲਾ, ਮਿਸਤਰੀ ਵੀ ਨਹੀਂ ਆਏ ਤੇ ਆ JCB ਉਦਣ ਦੀ ਇੱਥੇ ਲਾ ਗਿਆ ਵੀ ਬੰਦਾ ਆਪਣੀ ਚੀਜ਼ ਲੈ ਜਾ ਪਰਾਂ। ਆਪਾਂ ਵੀ ਅੱਗੇ ਮਿਸਤਰੀ ਮੁਸਤਰੀ ਲਾਉਣੇ ਆ। ਖਲਾਰਾ ਪਾਇਆ, ਮੈਂ ਆਖਿਆ ਚੱਲ ਉਹ ਟਰੈਕਟਰ ਉਹਦਾ ਕਰਾਹ ਵਾਲਾ ਸੱਦ ਕੇ ਤੇ ਇਹਨੂੰ ਪੱਧਰਾ ਕਰਵਾ ਲਾਂਗੇ ਇੱਥੇ। ਫੋਨ ਕਿਹਦਾ ਆ ਗਿਆ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਅੱਛਾ, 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 ਠੀਕ ਜੇ, ਠੀਕ ਜੇ ਅੰਕਲ ਜੀ, ਪਟਵਾਰੀ ਸਾਹਿਬ ਬੋਲਦੇ ਆ? ਠੀਕ ਜੇ। ਹੋਰ ਕਿੱਦਾਂ ਏ, ਸਿਹਤਾਂ ਠੀਕ ਆ? ਹਾਂਜੀ, ਹਾਂਜੀ। ਅੱਛਾ, ਚਾਚਾ ਜੀ ਨੇ ਦਿੱਤਾ ਸੀ ਨੰਬਰ? ਹਾਂਜੀ, ਉਹ ਠੀਕ ਜੇ। ਨਹੀਂ, ਆਪਾਂ ਨਾ ਇਦਾਂ ਵਾ, ਡੈਡੀ ਸਾਡਾ ਸਾਨੂੰ ਛੋਟਿਆਂ ਛੋਟਿਆਂ ਹੀ, ਆਪਾਂ ਤੇ ਵੇਖਿਆ ਵੀ ਨਹੀਂ ਡੈਡੀ, ਛੋਟੇ ਹੁੰਦਿਆਂ ਹੀ ਛੱਡ ਕੇ ਚਲ ਗਏ ਸੀ। ਹਾਂਜੀ। ਤੇ ਉਹ ਨਾ ਉਦੋਂ ਦੇ ਵਾਪਸ ਆਏ, ਨਾ ਹੋਰ, ਤੇ ਪੈਲੀ ਆਪਾਂ ਤੇ ਆਪਣੇ ਨਾਂ ਨਹੀਂ ਕਰਾਈ। ਤੇ ਉਹਦਾ ਵਾ ਵੀ ਸਾਡੇ ਨਾਂ ਜਿਹੜੀ ਆ ਉਹ ਪੈਲੀ ਹੋ ਜੇ। ਹਾਂਜੀ। ਨਹੀਂ, ਸਰਟੀਫਿਕੇਟ ਤੇ ਮੈਂ ਹੁਣ ਮੰਮੀ ਨੂੰ ਪੁੱਛਣਾ ਪੈਣਾ ਵਾ ਇਹ ਤੇ। ਨਹੀਂ, ਹੁਣ ਇਹ ਵੀ ਨਹੀਂ ਨਾ ਪਤਾ ਡੈਡੀ ਹੈਗਾ ਵਾ ਕਿ ਨਹੀਂ ਹੈਗਾ, ਸਾਨੂੰ ਤੇ ਪਤਾ ਹੀ ਨਹੀਂ। ਹਾਂਜੀ। ਨਹੀਂ, ਕਿੰਨਾ ਕਿਸ ਤਰ੍ਹਾਂ ਭਾਜੀ, ਜੇ ਦੇ ਲੈ ਕੇ ਕੋਈ ਪੈਸਾ ਧੇਲਾ ਵੇਖ ਲਓ, ਜੇ ਨਾਂ ਨੂੰ ਹੁੰਦੀ ਆ ਤੇ ਕਰੋ ਹਾਂ ਕੋਈ ਹੱਲ। ਅੱਛਾ, ਆਨਲਾਈਨ ਤੇ ਪਤਾ ਵਾ, ਸਾਰਾ ਸਿਸਟਮ ਆਨਲਾਈਨ ਆ, ਪਰ ਵੇਖ ਲਓ ਜੇ ਕਿੰਨਾ ਕਿਸ ਤਰ੍ਹਾਂ ਜੇ ਹੁੰਦਾ ਹੱਲ ਤੇ ਕਰਵਾ ਦਿਓ ਹਾਂ। ਜੋ ਖਰਚਾ ਆਊਗਾ ਕੋਈ ਗੱਲ ਨਹੀਂ, ਆਪਾਂ ਭਰਾਂਗੇ। ਹਾਂਜੀ, ਫਰਦ ਵਾਹਵਾ ਟਾਈਮ ਹੀ ਹੋ ਗਿਆ ਜੇ ਕਢਾ ਕੇ ਰੱਖੀ ਸੀਗੀ। ਕੋਈ ਨਹੀਂ, ਨਵੀਂ ਵੀ ਕਢਾ ਲੈਨੇ ਜੇ, ਮੈਂ ਮਿਲ ਲੈਨਾ ਤੁਹਾਨੂੰ ਆਣ ਕੇ। ਹਾਂਜੀ, ਮੈਂ ਫੋਨ ਲਾ ਕੇ ਆਊਂਗਾ।
ਆਧਾਰ ਕਾਰਡ ਡੈਡੀ ਦਾ ਕੋਈ ਨਹੀਂ, ਮੈਂ ਮੰਮੀ ਨੂੰ ਪੁੱਛਦਾ, ਜੇ ਕੋਈ ਪ੍ਰੂਫ ਪ੍ਰਾਫ ਹੋਵੇ ਘਰ ਪਿਆ ਕੋਈ ਆਧਾਰ ਕਾਰਡ ਜਾਂ ਸ਼ਨਾਖਤੀ ਕਾਰਡ, ਮੈਂ ਲੈ ਆਉਂਗਾ। ਠੀਕ ਜੇ ਸਰ, ਵੇਖਿਓ ਜੇ ਦੂਜੀ ਤਰ੍ਹਾਂ ਵੀ ਹੱਲ ਹੁੰਦਾ ਹੋਵੇ ਕੋਈ ਤੇ। ਠੀਕ ਜੇ, ਠੀਕ ਜੇ। ਹਾਂਜੀ, ਮੈਂ ਆਉਂਦਾ ਜੇ ਕੱਲ੍ਹ ਨੂੰ। ਸ਼ਨਾਖਤੀ ਕਾਰਡ, ਆਧਾਰ ਕਾਰਡ ਹੁਣ ਭਾਵੇਂ ਨਾ ਹੀ ਘਰ ਹੋਵੇ ਤੇ ਸਰਟੀਫਿਕੇਟ ਜੇ ਲੱਭ ਜੇ ਨਾ ਕਿਸੇ ਨਾ ਕਿਸੇ ਤਰ੍ਹਾਂ, ਫੇਰ ਗੱਲ ਸੌਖੀ ਬਣਦੀ ਆ। ਚੱਲ ਮੰਮੀ ਨੂੰ ਪੁੱਛਦਾ ਵਾਂ। ਕਿੱਦਾਂ ਸੁੱਤੀ ਆ ਵੇਖ। ਮੇਰਾ ਤੇ ਜੀ ਕਰਦਾ ਤਾਂ ਗਲ ਘੁੱਟ ਦਾਂ ਇਹਦਾ। ਪਰ ਨਾ ਗੱਲ ਉਹ ਵੀ ਫਸਣਾ ਆਪਾਂ ਵਾਂ, ਸਾਡਾ ਨਾਂ ਲੱਗਣਾ, ਅੱਗੇ ਤੇ ਭੁਗਤਣ ਡਏ ਆ। ਸੁੱਤੀ ਆ ਨਾ, ਕਿਤੇ ਸੁੱਤੀ ਸੌਂ ਜੇ ਤੂੰ, ਉੱਠੇ ਹੀ ਨਾ।
ਸੁਖਵਿੰਦਰ, ਇਹ ਗੱਲ ਤੇਰੀ ਠੀਕ ਵਾ।
ਹਾਂਜੀ, ਹਾਂਜੀ, ਇਹੋ ਠੀਕ ਆ। ਹਾਂ, ਹਾਂ। ਕਿੱਥੋਂ ਆਇਆ ਵਾ?
ਆਉਣਾ ਕਿੱਥੋਂ ਆ?
ਹਾਂ।
ਕੰਮ ਗਿਆ ਸੀ ਚਾਚੀ।
ਕਿਹੜੇ ਕੰਮ?
ਓਏ ਉਹ ਤੇ ਦੱਸਣ ਲੱਗਾ ਵਾਂ ਮੰਮੀ।
ਹਾਂ, ਦੱਸ ਪੁੱਤ।
ਜਦੋਂ ਡੈਡੀ ਗਿਆ ਵਾ ਘਰੋਂ, ਚਾਚੀ ਤੁਸੀਂ ਵੀ ਧਿਆਨ ਨਾਲ ਸੁਣਿਓ ਤੇ ਮੰਮੀ ਨੂੰ ਸਮਝਾਓ। ਮੰਮੀ ਨੂੰ ਪੁੱਛੋ ਵੀ ਜਦੋਂ ਡੈਡੀ ਘਰੋਂ ਗਿਆ ਵਾ, ਉਦੋਂ ਤੁਹਾਨੂੰ ਕੋਈ ਲਿਖ ਲੁਖ ਕੇ ਦੇ ਕੇ ਗਿਆ ਵਾ ਤਲਾਕ ਤਲੂਕ ਦਾ?
ਨਹੀਂ, ਕੋਈ ਨਹੀਂ ਤਲਾਕ ਦਾ ਲਿਖ ਕੇ ਦੇ ਕੇ ਗਿਆ। ਮੈਂ ਤੇ ਅੱਗੇ ਚਾਚੀ ਤੇਰੇ ਨਾਲ ਵੀ
ਮੇਰੀ ਗੱਲ ਸੁਣ ਬਾਊ, ਤਲਾਕ ਦਾ ਕੀ ਲਿਖਣਾ, ਉਹ ਤੇ ਘਰੋਂ ਕੰਮ ਤੇ ਗਿਆ ਵਾ।
ਹੁਣ ਮੰਮੀ, ਮੈਂ ਪਟਵਾਰੀ ਨੂੰ ਪੁੱਛਿਆ ਵਾ ਚਾਚੀ, ਉਹ ਅਗਲਾ ਕਹਿੰਦਾ ਵੀ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਵਾ ਗਏ ਦਾ, ਕੋਈ ਲਿਖ ਪੜ੍ਹ ਹੋਈ ਆ ਕੋਈ ਛੱਡ ਕੇ ਗਏ ਦਾ, ਤਾਂ ਹੀ ਤੇ ਸਾਡੇ ਨਾਂ ਪੈਲੀ ਹੋਊਗੀ।
ਪੁੱਤ, ਮੇਰੀ ਸੁਣ ਗੱਲ।
ਇੱਕ ਤੇ ਬੂਹਾ ਬੰਦ ਕਰਾਂ।
ਲਿਖ ਪੜ੍ਹ ਕੋਈ ਨਹੀਂ ਹੋਈ, ਕੋਈ ਕਾਗਜ਼ ਨਹੀਂ ਹੈਗਾ। ਇਹ ਆ ਵੀ ਪੈਲੀ ਦੀ ਫਰਦ ਹੋਣੀ ਆ ਮੇਰੇ ਕੋਲ।
ਉਹ ਪੈਲੀ ਦੀ ਫਰਦ ਤੇ ਮੈਂ ਵੇਖਣੀ ਵੇਖਣੀ, ਉਹ ਤੇ ਆਪ ਹੀ ਕਢਾ ਕੇ ਲਿਆਂਦੀ ਸੀ। ਉਹ ਵੀ ਲਿਆਓ ਤੇ ਜੇ ਕੋਈ ਡੈਡੀ ਦਾ ਆਧਾਰ ਕਾਰਡ ਜਾਂ ਕੋਈ ਸ਼ਨਾਖਤੀ ਕਾਰਡ ਹੈਗਾ, ਉਹ ਵੀ ਲਿਆਓ, ਵੇਖੋ।
ਉਹ ਚੱਲ ਮੈਂ ਵੇਖ ਲੂੰਗੀ, ਸ਼ਾਇਦ ਹੋਵੇ ਹੀ ਕੋਈ।
ਉਹ ਤੁਸੀਂ ਰੱਖਿਆ ਹੋਣਾ ਕਿਤੇ ਕਾਗਜ਼ ਪੱਤਰ, ਜਿੱਥੇ ਕਿਤੇ ਤੁਸੀਂ ਰੱਖਦੇ ਜੇ, ਉੱਥੇ ਵੇਖਿਓ ਭਲਾ।
ਜ਼ਿਆਦਾ ਪਰਸ 'ਚ ਹੀ ਰੱਖਦਾ ਹੁੰਦਾ ਸੀ ਆਪਣੇ 'ਚ, ਵੀ ਤੈਨੂੰ ਪਤਾ ਬਾਹਰ ਅੰਦਰ ਤੇ ਰਹਿਣਾ ਉਹਨੇ।
ਤੇ ਫੇਰ ਭਾਵੇਂ ਨਾਲ ਹੀ ਲੈ ਕੇ ਗਿਆ ਹੋਵੇ।
ਤੇ ਫੋਟੋ ਕਾਪੀ ਆ ਸ਼ਾਇਦ ਕੋਈ ਨਾ ਕੋਈ ਹੋਊ ਤੇ।
ਚੱਲ ਫੋਟੋ ਕਾਪੀ ਵੀ ਫਰਦ ਲੈ ਕੇ ਆਓ ਮੰਮੀ।
ਜੇ ਫੋਟੋ ਕਾਪੀ ਹੋ ਜੇ ਫੇਰ ਵੀ ਕੋਈ ਗੱਲ ਨਹੀਂ।
ਮੈਂ ਵੇਖਨੀ ਆ, ਫਿਰ ਬਾਅਦ ਚ ਵੇਖ ਲੈਨੀ ਉਹ।
ਆਹੋ ਚਲੋ।
ਤੇ ਫਰਦ ਦਾ ਕੀ ਕਰਨਾ ਵਾ?
ਉਹ ਚਾਚੀ, ਮੈਂ ਫੋਨ ਕੀਤਾ ਪਟਵਾਰੀ ਨੂੰ, ਹੁਣ ਵੇਖਾਂ ਤੇ ਸਹੀ ਕਿਹਦੇ ਕਿਹਦੇ ਨਾਂ ਪੈਲੀ ਬੋਲਦੀ ਆ।
ਹਾਂ, ਇਹ ਤੇ ਗੱਲ ਸਹੀ ਬੋਲ।
ਇਹ ਤੇ ਚੋਰੀ ਛਿਪੇ ਕੰਮ ਕਰਨਾ ਪੈਣਾ ਵਾ।
ਹਾਂ, ਚੋਰੀ ਛਿਪੇ ਕਰਨਾ।
ਇਹਨੂੰ ਕਿਤੇ ਕੰਨੋਂ ਕੰਨੀ ਖਬਰ ਨਾ ਹੋ ਜੇ, ਨਹੀਂ ਤੇ ਸਾਰੇ ਕੀਤੇ ਕਤਰੇ ਤੇ ਪਾਣੀ ਫਿਰ ਜਾਣਾ ਈ। ਇਹਨੇ ਉਲਟਾ ਸਾਡੇ ਤੇ ਕੇਸ ਕਰ ਦੇਣਾ ਈ।
ਇਹ ਤੇ ਗੱਲ ਸਹੀ। ਤੇ ਪਟਵਾਰੀ ਨੂੰ ਪੁੱਛਣਾ ਕੀ ਆਂਦਾ ਉਹ, ਕੀ ਆਂਦਾ ਸੀ?
ਉਹ ਪਟਵਾਰੀ ਕਹਿੰਦਾ ਵਾ ਵੀ ਕੋਈ ਪ੍ਰੂਫ ਹੋਵੇ ਤੁਹਾਡੇ ਕੋਲ ਜਾਣ ਦਾ, ਹੈਨਾ, ਜਾਂ ਤੇ ਉਹਦੀ ਮੌਤ ਦਾ ਕੋਈ ਸਰਟੀਫਿਕੇਟ ਹੋਵੇ।
ਤੇ ਕੀ ਪਤਾ ਹੁਣ ਹੈਗਾ ਵਾ ਜਾਂ ਕਿੱਦਾਂ, ਹੁਣ ਇਹ ਤੇ ਇਹਨੂੰ ਪਤਾ ਹੋਣਾ ਫਿਰ ਜਿਹੜੀ ਆਈ ਹੈ।
ਚਾਚੀ, ਤੁਸੀਂ ਇਹਨੂੰ ਫਸਲਾ ਜਾ ਕੇ ਪੁੱਛੋ ਹਾਂ ਵੀ ਜੇ ਤੇ ਜੀਂਦਾ ਵਾ ਤੇ ਸਾਨੂੰ ਮਿਲਾ ਹਾਂ ਉਹਦੇ ਨਾਲ।
ਕੋਈ ਨਹੀਂ, ਮੈਂ ਪਿਆਰੀ ਮਿੱਠੀ ਹੁੰਦੀ ਇੱਧਰ ਤੁਹਾਡੇ ਬਰਖਲਾਫ ਹੋ ਕੇ ਤੇ ਉਹਨੂੰ ਮਿੱਠੀ ਪਿਆਰੀ ਬਣ ਕੇ ਨਾ ਤੇ ਪੁੱਛੂੰਗੀ ਭਲਾ ਕਿ ਕੀ ਕਹਿੰਦੀ ਹੈ।
ਆਹੋ।
ਪਰ ਮੈਨੂੰ ਮੈਂ ਤੇ ਨਹੀਂ ਦੱਸਣ ਵਾਲੀ, ਇਹ ਤਾਂ ਤੇਜ਼ ਹੀ ਬੜੀ ਬਾਬਾ।
ਚਾਚੀ, ਗੱਲ ਤੇ ਇਦਾਂ ਵਾ, ਅਗਲੀ ਤੁਹਾਨੂੰ ਤੇ ਇਹੋ ਸਮਝਦੀ ਆ ਨਾ ਵੀ ਤੂੰ ਬਗਾਨੀ ਆ।
ਆਹੋ, ਬਗਾਨੀ ਆ।
ਤੇ ਦੋ ਚਾਰ ਗੱਲਾਂ, ਦੋ ਚਾਰ ਗੱਲਾਂ ਕਰਾਂ ਸਾਡੇ ਵਿਰੁੱਧ।
ਹਾਂ, ਵਿਰੁੱਧ। ਕੀ ਪਤਾ ਆਖੇ, ਚੱਲ ਇਹ ਵੀ ਸਰੀਕਾ ਹੀ ਆ ਵੀ ਹੈ ਤੇ ਇਹਨੇ ਕਿਹੜਾ ਵੀ ਇਹਨੂੰ ਆਪਣੇ ਵੱਸ ਵਿੱਚ ਮੈਂ ਕਰਦੀ ਆ, ਇਹਦੇ ਕੋਲ ਸਾਰਾ ਭੇਤ ਲੈਨੀ ਆ।
ਚਾਚੇ ਹਰਜੀਤ ਨੂੰ ਕਹਿੰਦੀ ਵੀ ਕੋਈ ਨਹੀਂ, ਟਾਈਮ ਆ ਲੈਣ ਦੋ, ਤੁਹਾਨੂੰ ਮੈਂ ਦੱਸੂਗੀ।
ਅੱਛਾ।
ਜੇ ਤੇ ਜਿੰਦਾ ਹੋਵੇ, ਹੋ ਸਕਦਾ ਮਿਲਾ ਮਲੂ ਦੇਵੇ।
ਹਾਂ,
ਤੇ ਜੇ ਨਹੀਂ ਹੈਗਾ ਫੇਰ ਤੇ ਕੀ ਕਰ ਸਕਦੇ ਆ?
ਹਾਂ, ਚਲੋ ਉਹ ਤਾਂ ਹੁਣ ਬਾਅਦ ਦੀ ਗੱਲ, ਕੋਈ ਨਹੀਂ ਬਣਦੀ ਹੈ।
ਪਟਵਾਰੀ ਕਹਿੰਦਾ ਜਾਂ ਉਹਦੀ ਡੈਥ ਦਾ ਸਰਟੀਫਿਕੇਟ ਲੈ ਆਓ ਤੇ ਜਾਂ ਫਿਰ ਤਲਾਕ ਦਾ ਸਰਟੀਫਿਕੇਟ।
ਆਹੋ, ਜਾਂ ਤਲਾਕ ਦਾ ਜਾਂ ਕੋਈ ਲਿਖਤ।
ਇਹ ਪਤਾ ਕੀ ਕੌਣ ਕਰ ਸਕਦਾ? ਚਾਚਾ ਹਰਜੀਤ ਤੇਰਾ ਪੁੱਛ ਸਕਦਾ ਇਹਨੂੰ, ਉਹਨੂੰ ਭਾਵੇਂ ਦੱਸ ਦੇ।
ਨਹੀਂ, ਮੈਨੂੰ ਦੱਸਾਂ ਕੀ ਆਂਦਾ ਸਾਬੀ? ਆਂਦਾ ਪਿਆਰੀ ਮਿੱਠੀ ਹੋ ਕੇ ਤੇ ਤੂੰ ਉਹਦੇ ਵੱਲ ਦੀ ਹੋ ਕੇ ਤੇ
ਮੈਂ ਕਿਹਾ ਵਾ ਚਾਚੀ ਨੂੰ ਵੀ ਦੋ ਚਾਰ ਗੱਲਾਂ ਸਾਡੇ ਵਿਰੁੱਧ ਕਰ।
ਵਿਰੁੱਧ ਕਰਕੇ ਤੇ ਉਹਦੇ
ਆਪੇ ਦੱਸੂਗੀ ਹੈਗਾ ਵਾ ਕਿ ਨਹੀਂ ਹੈਗਾ।
ਚਾਚੀ ਦੇ ਦੌਕਾ ਮਗਰੋਂ ਮਾਰਦੀ ਤੇ ਉਹ ਦੌੜ ਆਉਂਦੀ ਉਸੇ
ਨਹੀਂ ਦੌੜਦੀ ਯਾਰ, ਉਹ ਤੇ ਹੁਣ ਤਾਂ ਸਾਡੇ ਸਾਹਮਣੇ ਤੁਹਾਨੂੰ ਪਤਾ ਕਿ ਜਦੋਂ ਭੱਜ ਕੇ ਪਾਏ ਤੇ ਫਿਰ ਤਾਂ ਬੰਦਾ ਡਰ ਫਿਰ ਜਰ ਲਾਂਗੇ ਕਿ ਕੀ ਕਰਨਾ ਫਿਰ?
ਪੈਣੇ ਆ।
ਤੇ ਇਹੋ ਤੇ ਗੱਲਾਂ ਮੈਂ ਇੱਥੇ ਕਰਨ ਡਈ ਸੀ ਇਹਦੇ ਨਾਲ। ਹੁਣ ਇਹਨੂੰ ਕੀ ਕਰਨਾ ਤੂੰ?
ਰੁਕ ਜਾਓ ਹਾਂ, ਤੁਸੀਂ ਕਰੋ ਹਾਂ ਗੱਲਾਂ ਬਾਤਾਂ ਆਪਣੀਆਂ।
ਅਸੀਂ ਹੋਰ ਕੀ ਗੱਲਾਂ ਕਰੀਏ? ਸਾਨੂੰ ਤਾਂ ਏਦਾਂ ਦੀ ਟੈਨਸ਼ਨ ਪਈ ਹੈ, ਕੀ ਗੱਲਾਂ ਕਰੀਏ?
ਨਵੀਂ ਮੁਸੀਬਤ।
ਆਹੋ, ਕੋਈ ਨਾ ਕੋਈ ਪੈ ਜਾਂਦੇ ਸਾਨੂੰ ਤੇ ਗੱਲ ਜਿਹੜੀ ਆਉਂਦੀ ਉਹ ਵੀ ਅੰਦਰ ਭੁੱਲ ਗਈ ਹੈ ਤੇ।
ਇਹ ਪਤਾ ਨਹੀਂ ਕਿਹੜਾ ਵੇਲਾ ਸੀ ਜਦੋਂ ਸਗਾਤ ਸਾਡੇ ਗਲ ਪੈ ਗਈ ਆਣ ਕੇ।
ਉਹ ਤੇ ਗੱਲ ਹੈ ਭੈਣ ਜੀ, ਜੇ ਇਹਨੇ ਅੱਧ ਵੰਡਾ ਲਿਆ ਤੇ ਫੇਰ ਕੀ ਬਣੂਗਾ?
ਚਾਚੀ, ਇੰਨੇ ਆਪਾਂ ਕੱਚੇ ਕੂਲੇ ਨਹੀਂ ਆ, ਵੰਡਾਉਣ ਦਿੰਨੇ ਇਹਨੂੰ ਅੱਧ। ਆਹੋ।
ਤੇ ਕੀ ਕਰੇ?
ਨਾ ਲੱਥੂ ਇਹਦੀ ਫਿਰ।
ਤੇ ਕੀ ਕਰੇਗਾ?
ਮੈਂ ਕਰ ਲੂੰ ਫਿਰ ਮੈਂ ਜੋ ਹੁੰਦਾ ਵਾ। ਆਹ ਤੇ ਪਹਿਲਾਂ ਜੋ ਕਾਗਜ਼ੀ ਪੱਤਰੀ ਕਾਰਵਾਈ ਪਹਿਲਾਂ ਜੇ ਵੇਖਦੇ ਜੇ ਇਹ ਹੁੰਦੀ ਆ ਤੇ ਠੀਕ ਆ, ਨਹੀਂ ਤੇ ਫਿਰ ਦੂਜੀ ਤਰ੍ਹਾਂ ਸਹੀ, ਫਿਰ ਕਿਹੜੀ ਗੱਲ ਆ?
ਸਾਬੀ, ਤੂੰ ਉਹਦਾ ਪਟਵਾਰੀ ਨਾਲ ਗੱਲ ਨਹੀਂ ਕੀਤੀ? ਜੇ ਨਾਂ ਨਾਲ ਹੋਈ ਹੋਊਗੀ ਪੈਲੀ ਤੇ ਜੇ ਪੈਸੇ ਥੋੜੇ ਕੋਲ ਬਹੁਤੇ ਲੈ
ਉਹ ਮੈਂ ਬੜੀ ਗੱਲ ਕਰ ਲਈ ਆ ਮੰਮੀ, ਸਭ ਪਤਾ ਕਰ ਲਿਆ ਵਾ। ਆਂਦੇ ਆਨਲਾਈਨ ਚੱਲਦਾ ਹੁਣ ਸਾਰਾ ਸਿਸਟਮ, ਐਦਾਂ ਨਹੀਂ ਕਿਤੇ ਸੌਖਾ ਨਹੀਂ ਇਹ ਕੰਮ ਕਾਰ ਹੋ ਜਾਂਦਾ। ਇੱਕ ਇੱਕ ਵੱਟ ਵੀ ਆਨਲਾਈਨ ਹੋਈ ਆ।
ਉਹ ਤੇ ਹੋ ਹੈਗਾ ਸਾਰਾ ਕੁਝ ਆਨਲਾਈਨ, ਪਰ ਇਹ ਆ ਵੀ ਆਪਾਂ ਵੀ ਕੇਸ ਕਰ ਸਕਦੇ ਹਾਂ ਇਹਦੇ ਤੇ।
ਕੀ ਕੇਸ ਕਰਾਂਗੇ?
ਕੀ ਕੇਸ ਕਰਾਂਗੇ? ਤੇਰੇ ਪਿਓ ਤੇ ਕਰਾਂਗੇ, ਨਾਲੇ ਇਹ ਕੁੜੀ ਤੇ ਕਰਾਂਗੇ, ਇਹ ਕਿੱਥੋਂ ਆ ਗਈ?
ਤੇ ਪਿਓ ਦਾ ਪਤਾ ਹੈਗਾ ਵਾ ਕਿ ਨਹੀਂ?
ਹੈਗੇ ਦਾ ਤੇ ਪਤਾ ਨਹੀਂ, ਕੁੜੀ ਤੇ ਤੇ ਹੋ ਹੀ ਸਕਦਾ, ਜਦੋਂ ਅਸੀਂ ਕੁਝ ਲਿਖ
ਭੈਣ ਜੀ, ਏਦਾਂ ਨਹੀਂ ਹੁੰਦੀਆਂ ਗੱਲਾਂ, ਪਿਛਲੀਆਂ ਗੱਲਾਂ ਨਾ ਮਾਰੋ ਤੁਸੀਂ।
ਨਾਲ ਬਹਿ ਕੇ ਗੱਲ ਕਰਨੀ ਹੋਵੇ ਤੇ ਅਗਲਾ ਪਟਵਾਰੀ ਨਾ ਮੈਨੂੰ ਸਲਾਹ ਦਿੰਦਾ।
ਬਹਿ ਕੇ ਗੱਲ ਉਹੋ ਤੇ ਗੱਲ ਆ, ਇਹ ਨਹੀਂ ਭੈਣ ਜੀ ਕੰਮ ਇਹ ਪਹਿਲੇ ਕੰਮਾਂ ਹੀ।
ਨੇ ਆਪੇ ਤੈਨੂੰ ਦੱਸਿਆ ਵੀ ਤਲਾਕ ਦਾ ਕੋਈ ਕਾਗਜ਼ ਹੈਗਾ।
ਮੇਰੀ ਗੱਲ
ਤੇ ਹੈਗਾ ਤੇ ਦਓ ਫਿਰ, ਲਿਆਓ, ਮੈਂ ਲੈ ਜਾਣਾ।
ਮੈਂ ਤੇ ਉਹ ਤੇ ਕਹਿਣ ਡਈ ਵੀ ਹੈ ਨਹੀਂ ਆ।
ਤੇ ਫੇਰ ਬਸ ਗੱਲ ਖਤਮ।
ਮੇਰੀ ਗੱਲ ਸੁਣ ਭੈਣ ਜੀ, ਹੁਣ ਸਾਇੰਸ ਦਾ ਯੁੱਗ ਆ, ਹੁਣ ਉਹ ਕੰਮ ਨਹੀਂ ਹੈਗੇ ਜਿਹੜੇ ਤੁਸੀਂ ਕਹਿਣ ਡਏ ਜੇ। ਆਹੋ।
ਕਰ ਲਾਂਗੇ ਚਾਚੀ, ਉਹ ਕੰਮ ਵੀ ਵੇਖ ਲਾਂਗੇ ਫਿਰ।
ਸਾਬੀ, ਜਾਂ ਫਿਰ ਵੇਖ ਲੈ ਪੁੱਤ, ਕੋਈ ਪੈਸਾ ਧੇਲਾ ਦੇ ਕੇ ਕੋਈ ਹੱਲ ਹੋ ਜੇ ਤੇ।
ਉਹ ਹੱਲ ਮੈਂ ਚਾਚੀ ਕਰ ਲੂੰਗਾ, ਹਿੱਸਾ ਨਹੀਂ ਮੈਂ ਜਾਣ ਦਿੰਦਾ।
ਆਹ ਤੇ ਹਿੱਸਾ ਥੋੜਾ ਜਾਣ ਦੇਣਾ ਸੀ ਆਪਣਾ।
ਆਹੋ, ਇਹੋ ਜਿਹੀ ਨੂੰ ਵੱਢ ਕੇ ਇੱਥੇ ਛੱਪੜੇ ਪਾਇਆ ਹੋਵੇ, 2 ਘੰਟਿਆਂ 'ਚ ਮੱਛੀਆਂ ਨੇ ਖਾ ਜਾਣਾ।
ਉਹ ਤੇ ਗੱਲ ਸਹੀ ਤੇਰੀ।
ਨਾ ਨਾ ਪੁੱਤ, ਇਹ ਕੰਮ ਨਹੀਂ ਕਰਨਾ। ਤੈਨੂੰ ਪਤਾ ਨਾ ਇਹ ਕੰਮ ਦੇ ਨਤੀਜੇ ਕਿੰਨੇ ਆ।
ਮੰਮੀ, ਅੱਜ ਕੱਲ ਤੇ ਲੋਕ ਆਪਣੀ ਵੱਟ ਤੇ ਕਿਸੇ ਨੂੰ ਪੈਰ ਨਹੀਂ ਰੱਖਣ ਦਿੰਦੇ, ਸਿਰ ਲਾ ਦਿੰਦੇ ਸਿਰ। ਇਹ ਕਿੱਧਰ ਆਈ ਸਾਡਾ ਹਿੱਸਾ ਲੈਣ? ਬਹਿ ਜਾਓ ਤੁਸੀਂ ਚੁੱਪ ਕਰਕੇ, ਕਰ ਲੂੰ ਮੈਂ ਜੋ ਮੇਰੇ ਕੋਲ ਹੁੰਦਾ ਹੋਇਆ।
ਸਭ ਠੰਡ ਰੱਖ, ਨਾ ਇੰਨਾ ਤੱਤਾ ਹੋ।
ਆਹੋ।
ਮੰਮੀ, ਤੁਹਾਨੂੰ ਮੈਂ ਦੱਸਦਾ ਮੈਂ ਕੀ ਕਰ ਸਕਦਾ ਹਾਂ।
ਹਾਏ ਸੁਖਵਿੰਦਰ, ਹੁਣ ਕੀ ਕਰਨਾ ਈ ਓ?
ਚੱਲ ਵੇਖੀਂ ਭਲਾ।